ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਲੈ ਵੀ ਵੀਰ ਮੇਰੋ, ITALY ਦੇ ਵਿੱਚ ਰਹਿੰਦੇ ਆ ਜਿਹੜੇ ਬੰਦੇ ਕੰਮਾਂ ਕਾਰਾਂ ਦੀ ਭਾਲ ਦੇ ਵਿੱਚ, ਖਿੱਚ ਲਓ ਤਿਆਰੀਆਂ, ਖਿੱਚ ਲਓ ਤਿਆਰੀਆਂ। ਆਪਾਂ ਲੈ ਕੇ ਆਉਣੇ ਹੁੰਦੇ ਆ ਸਪੈਸ਼ਲ ਆਫਰ, ਆਫਰ ਤਾਂ ਨਹੀਂ ਕਹਿ ਸਕਦੇ, ਕੰਮ ਹੀ ਲੈ ਕੇ ਆਉਣੇ ਹੁੰਦੇ ਆ। 35 ਬੰਦਿਆਂ ਦੀ ਲੋੜ ਆ, ਇਕੱਠੇ ਹੀ 35 ਬੰਦੇ ਚਾਹੀਦੇ ਆ, 35 ਬੰਦਿਆਂ ਦੀ ਲੋੜ ਆ। ਪਹਿਲਾਂ ਤਾਂ ਮਿਹਰਬਾਨੀ ਹੈ ਆਪਣੇ ਵੀਰ ਹੁਸਨਪ੍ਰੀਤ ਦੀ ਤਰਵੀਸੋ ਤੋਂ, ਹਨਾ, ਜਿਨ੍ਹਾਂ ਨੇ ਇਹ ਦੱਸ ਪਈ ਜਿਨ੍ਹਾਂ ਨੂੰ ਬੰਦਿਆਂ ਦੀ ਲੋੜ ਆ। 35 ਬੰਦਿਆਂ ਦੀ ਲੋੜ ਆ। ਅੰਗੂਰਾਂ ਦਾ ਕੰਮ ਆ, ਅੰਗੂਰਾਂ ਦਾ ਕੰਮ ਆ ਵੀਰ ਮੇਰੋ ਬਈ 5.5 ਐਰੋ ਤੋਂ ਸਟਾਰਟ ਆ ਘੰਟਾ। ਜਿੰਨੀ ਕੁ ਐਵਰੇਜ ਤੁਸੀਂ ਕੱਢੋਗੇ ਉਸ ਹਿਸਾਬ ਨਾਲ ਰੇਟ ਵੱਧ ਵੀ ਮਿਲ ਸਕਦਾ। ਰਿਹਾਇਸ਼ ਦਾ ਬੰਦੋਬਸਤ ਹੋ ਜਾਊਗਾ, 150 ਯੂਰੋ ਰੈਂਟ ਦਾ ਕਿਰਾਇਆ, ਰੈਂਟ ਆ, ਹਨਾ, ਤੇ ਰੋਟੀ ਪਾਣੀ ਆਪਣਾ। ਤੇ ਕੰਮ ਕਿੰਨਾ ਚਿਰ ਹੈਗਾ? 10.5 ਮਹੀਨੇ ਕੰਮ ਲਗਾਤਾਰ ਚੱਲਣਾ। ਇਹ ਨਹੀਂ ਵੀ ਕੋਈ 10 ਦਿਨ ਕੰਮ ਚੱਲੂਗਾ ਜਾਂ 20 ਦਿਨ ਚੱਲੂਗਾ, ਮਹੀਨਾ ਚੱਲੂਗਾ ਜਾਂ 2 ਮਹੀਨੇ ਚੱਲੂਗਾ। 10.5 ਮਹੀਨੇ ਕੰਮ। ਕੰਮ ਅੱਗੇ ਜਾ ਕੇ ਰੁਕੂਗਾ ਇਹ ਜੁਲਾਈ ਅੱਧ ਤੇ ਅਗਸਤ ਦਾ ਪੂਰਾ ਮਹੀਨਾ, ਠੀਕ ਆ। ਸਤੰਬਰ ਤੋਂ ਅੰਗੂਰਾਂ ਦਾ ਕੰਮ ਸ਼ੁਰੂ ਹੋ ਜਾਂਦਾ ਤਕਰੀਬਨ। 10.5 ਮਹੀਨੇ ਦਾ ਕੰਮ ਆ, ਮਤਲਬ ਪੂਰਾ ਸਾਲ ਲੱਗੂਗਾ ਬੰਦਿਆਂ ਟਿਕਾ ਕੇ। ਤਰਵੀਸੋ ਏਰੀਏ ਦੇ ਵਿੱਚ ਕੰਮ ਆ, ਪਿੰਡ ਮੈਂ ਭੁੱਲ ਗਿਆ ਵੀਰ ਨੇ ਕਿਹੜਾ ਦੱਸਿਆ ਸੀ, ਤੁਸੀਂ ਕੰਟੈਕਟ ਕਰ ਲਿਓ, ਹਨਾ। ਨੰਬਰ ਸਕਰੀਨ ਤੇ ਵੀਰ ਦਾ ਚੱਲ ਰਿਹਾ, ਹੁਸਨਪ੍ਰੀਤ ਵੀਰ ਦਾ ਨਾਂ। ਤੇ ਇਹ ਨਹੀਂ ਵੀ ਸਾਰਾ ਸਾਲ ਅੰਗੂਰ ਹੀ ਟੁੱਟੀ ਜਾਣਗੇ, ਨਹੀਂ। ਕਈ ਵੀਰ ਕਹਿੰਦੇ ਨਾ ਅੰਗੂਰ ਟੁੱਟਦੇ ਸਾਰਾ ਸਾਲ ਹੀ ਟੁੱਟਣਗੇ, ਨਹੀਂ। ਅੰਗੂਰ ਦੀ ਤੁੜਾਈ ਤੋਂ ਬਾਅਦ ਉਹਨਾਂ ਦੀ ਕਟਿੰਗ, ਬੂਟਿਆਂ ਦੀ ਕਟਿੰਗ, ਛਾਂਟਿੰਗ ਦਾ ਕੰਮ ਸ਼ੁਰੂ ਹੋ ਜਾਂਦਾ। ਨਾਲ ਹੀ ਕੀਵੀ ਦਾ ਕੰਮ ਆ, ਜਦੋਂ ਛਾਂਟਿੰਗ ਦਾ ਕੰਮ ਹੁੰਦਾ ਉਦੋਂ ਰੇਟ ਵੱਧ ਮਿਲਦਾ। ਨਾਲ ਹੀ ਕੀਵੀ ਦਾ ਕੰਮ, ਕੀਵੀ ਦੀ ਤੁੜਾਈ ਦਾ ਕੰਮ ਸ਼ੁਰੂ ਹੋ ਜਾਂਦਾ, ਕਿਉਂਕਿ ਮੈਂ ਇਹ ਕੰਮ ਕੀਤੇ ਆ, ਮੈਨੂੰ ਸਾਰਾ ਪਤਾ ਵੀ ਇਹ ਫਰੂਟ ਟੁੱਟਣ ਤੋਂ ਬਾਅਦ ਬੂਟਿਆਂ ਦੀ ਛਾਂਗ ਛੰਗਾਈ ਸਾਰਾ ਸਾਲ ਚੱਲਦੀ ਰਹਿੰਦੀ ਹੈ। ਤੇ ਵੀਰ ਮੇਰੋ, ਤਰਵੀਸੋ ਏਰੀਏ ਦੇ ਵਿੱਚ ਕੰਮ ਆ, ਬੰਦੇ ਚਾਹੀਦੇ ਆ ਪੇਪਰਾਂ ਵਾਲੇ। ਪੇਪਰ ਕੋਈ ਵੀ ਹੋਣ, ਰਿਸ਼ੀਬੂਤਾ ਹੋਵੇ, ਅਜੀਲ ਵਾਲੇ ਹੋਣ ਜਾਂ ਕਿਸੇ ਵੀ ਤਰ੍ਹਾਂ ਦੇ ਪੇਪਰ ਹੋਣ, ਹਨਾ। ਤੇ ਸੰਧਿਆ ਦਾ ਵੇਲਾ, ਸੂਰਜ ਛਿਪਣ ਤੇ ਛਿਪ ਚੱਲਿਆ, ਝੂਠ ਨਹੀਂ ਮੈਂ ਬੋਲਦਾ। ਹਾਂ, ਕਈ ਮੇਰੇ ਵੀਰ ਕਹਿੰਦੇ ਆ ਕਿ ਚਾਰਜ ਕੀ ਹੈ ਕੰਮ ਤੇ ਲਵਾਉਣ ਦਾ। ਵੀਰ ਮੇਰਿਓ, ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਕਮੈਂਟ ਮੈਨੂੰ ਨਾ ਕਰਿਆ ਕਰੋ ਵੀ ਚਾਰਜ ਕੀ ਹੈ ਕੰਮ ਤੇ ਲਵਾਉਣ ਦਾ। ਨੰਬਰ ਮੈਂ ਛੱਡਿਆ ਵੀਰ ਦਾ, ਹਨਾ, ਤੇ ਕੰਟੈਕਟ ਤੁਸੀਂ ਖੁਦ ਕਰਨਾ, ਗੱਲਬਾਤ ਤੁਸੀਂ ਖੁਦ ਕਰਨੀ ਹੈ। ਤਰਵੀਸੋ ਏਰੀਆ ਮੈਂ ਅੱਜ ਤੱਕ ਗਿਆ ਨਹੀਂ ਗਾ ਵੀ ਕਿਹੋ ਜਿਹਾ ਏਰੀਆ, ਠੀਕ ਹੈ। ਕੰਮ ਅੰਗੂਰਾਂ ਦਾ ਕੰਮ ਸ਼ੁਰੂ ਆ, ਜਿਹੜੇ ਮੇਰੇ ਵੀਰ ਕੰਮਾਂ ਕਾਰਾਂ ਦੀ ਭਾਲ 'ਚ ਆ, ਕੰਮਾਂ ਕਾਰਾਂ ਦੀ ਤਲਾਸ਼ 'ਚ ਆ, ਤੇ ਸੀਜ਼ਨ ਲਾ ਸਕਦੇ ਆ, ਪੂਰਾ ਸਾਲ ਕੰਮ ਚੱਲਣ ਵਾਲਾ ਹੈਗਾ ਇਹ, ਕੋਈ ਡਾਊਟ ਨਹੀਂ। ਤੇ ਜੇ ਕਹੋ ਤਾਂ ਵੀਰ ਦੀ ਰਿਕਾਰਡਿੰਗ ਸੁਣਾ ਦਿੰਦਾ, ਕਿਉਂਕਿ ਇਸੇ ਫੋਨ ਦੇ ਵਿੱਚ ਰਿਕਾਰਡਿੰਗ ਆ, ਕਿਉਂਕਿ ਜਿਹੜੇ ਤੋਂ ਮੈਂ ਰਿਕਾਰਡਿੰਗ ਕਰ ਰਿਹਾ। ਸੋ ਅੰਗੂਰਾਂ ਦਾ ਕੰਮ ਆ, ਮੈਂ ਫੇਰ ਦੱਸਦਾ, 5.5 ਯੂਰੋ ਤੋਂ ਘੰਟਾ ਸਟਾਰਟਿੰਗ ਆ। 8-10 ਘੰਟੇ, ਹੁਣ ਦਿਨ ਵੱਡੇ, 8-10 ਘੰਟੇ ਆਰਾਮ ਨਾਲ ਲੱਗਦੇ ਆ ਬੰਦੇ ਦੇ। ਕੱਲਾ ਮੀਂਹ ਪੈ ਜੇ ਫੇਰ ਛੁੱਟੀ ਹੁੰਦੀ ਹੈ, ਨਹੀਂ ਛੁੱਟੀ ਕੋਈ ਨਹੀਂ ਗੀ। ਐਤਵਾਰ ਵੀ ਕੰਮ ਆ, ਲਗਾਤਾਰ ਕੰਮ ਆ। ਸੋ ਕੰਟੈਕਟ ਕਰ ਲਿਓ ਵੀਰ ਹੁਸਨਪ੍ਰੀਤ ਨਾਲ, ਤਰਵੀਸੋ ਏਰੀਆ। ਤੇ ਬਹੁਤ ਬਹੁਤ ਮਿਹਰਬਾਨੀ। ਇਸੇ ਤਰ੍ਹਾਂ ਹੀ ਦੱਸਾਂ ਦੱਸ ਪਾਉਂਦੇ ਰਿਹਾ ਕਰੋ ਕੰਮਾਂ ਦੀ, ਆਪਾਂ ਸ਼ੇਅਰ ਕਰਦੇ ਰਿਹਾ ਕਰਾਂਗੇ, ਕਿਉਂਕਿ ਬਹੁਤ ਵੀਰ ਵਿਹਲੇ ਬੈਠੇ ਹਨਾ ITALY ਦੇ ਵਿੱਚ, ਨਵੇਂ ਆ ਰਹੇ ਆ, ਨਵੇਂ ਆ ਰਹੇ ਆ, ਨਵੇਂ ਆਉਂਦਿਆਂ ਨੂੰ ਕੋਈ ਬੋਲੀ ਨਹੀਂ ਆਉਂਦੀ, ਕੋਈ ਕੰਮ ਨਹੀਂ ਆਉਂਦਾ ਗਾ। ਉਹ ਵੀਰਾਂ ਵਾਸਤੇ ਇਹ ਸੁਨਹਿਰੀ ਮੌਕਾ, ਨਾ ਬੋਲੀ ਦੀ ਲੋੜ ਆ, ਨਾ ਕੰਮ ਸਿੱਖੇ ਦੀ ਲੋੜ ਆ। ਅੰਗੂਰ ਤੋੜੀ ਜਾਓ, ਬਾਲਟੀਆਂ 'ਚ ਪਾਈ ਜਾਓ, ਬਾਅਦ 'ਚ ਕਟਿੰਗ ਕਰੀ ਜਾਓ ਕੈਂਚੀਆਂ ਨਾਲ, ਕੋਈ ਚੱਕਰ ਨਹੀਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂ, ਇੰਡੀਆ ਤੋਂ ਕੋਈ ਵੀਰ ਨਾ ਫੋਨ ਕਰੇ ਬਈ ਹਾਂ ਭਾਜੀ ਸਾਨੂੰ ਸੱਦ ਲਓ, ਅਸੀਂ ਤੁੜਾ ਦਿਆਂਗੇ ਅੰਗੂਰ। ਨਹੀਂ ਵੀਰ ਮੇਰਿਓ, ਇਹ ਜਿਹੜੇ ITALY ਦੇ ਵਿੱਚ ਬੰਦੇ ਆ ਚੁੱਕੇ ਆ, ਜਿਨ੍ਹਾਂ ਕੋਲੇ ਪੇਪਰ ਆ, ਨਿੱਕੇ ਮੋਟੇ ਮਾੜੇ ਮੋਟੇ ਪੇਪਰ ਆ ਕਿਸੇ ਵੀ ਤਰ੍ਹਾਂ ਦੇ, ਉਹਨਾਂ ਵਾਸਤੇ ਕੰਮ ਆ, ਇੰਡੀਆ ਵਾਲੇ ਵੀਰਾਂ ਵਾਸਤੇ ਕੰਮ ਨਹੀਂ ਗੇ। ਠੀਕ ਹੈ, ਇੰਡੀਆ ਵਾਲੇ ਵੀਰਾਂ ਵਾਸਤੇ ਸਰਕਾਰ ਨੇ ਫਲੂਸੀ ਖੋਲ੍ਹੀ ਵੀ ਆ, ਜਿਹੜੀ ਕਿ ਹੁਣ ਜਨਵਰੀ ਦੇ ਵਿੱਚ ਕਲੈਕਟ ਹੋਣੇ ਆ ਪੇਪਰ। ਸੋ ਬਹੁਤ ਬਹੁਤ ਮਿਹਰਬਾਨੀ, thank you ਸਾਰਿਆਂ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹਨਾ। ਜੇ ਆਪਣੇ ਇਹ ਕੰਮ ਚੰਗਾ ਲੱਗਦਾ ਹੁੰਦਾ, ਕੰਮਾਂ ਦੀ ਦੱਸ ਪਾਉਣਾ, ਤੇ ਵਧੀਆ ਜਿਹਾ ਕਮੈਂਟ ਕਰ ਦਿਆ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ।